ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਔਰ ਅੱਜ ਫਿਰ ਇੱਕ ਜ਼ਬਰਦਸਤ ਬਹੁਤ ਹੀ ਸ਼ਾਨਦਾਰ ਨੁਸਖਾ ਤੁਹਾਡੇ ਨਾਲ ਸ਼ੇਅਰ ਕਰਨ ਵਾਸਤੇ ਹਾਜ਼ਰ ਹੋਇਆ ਹਾਂ ਘਰੇਲੂ ਇਲਾਜ ਦੇ ਵਿੱਚ। ਔਰ ਅੱਜ ਦਾ ਨੁਸਖਾ ਹੈ ਕਨਸਟੀਪੇਸ਼ਨ ਦੇ ਉੱਤੇ। ਜਿੰਨੀ ਮਰਜ਼ੀ ਜ਼ਬਰਦਸਤ ਕਨਸਟੀਪੇਸ਼ਨ, ਕਬਜ਼ ਦੀ ਸਮੱਸਿਆ ਰਹਿੰਦੀ ਹੋਵੇ, ਤੁਸੀਂ ਬਾਜ਼ਾਰੋਂ ਇੱਕ ਸ਼ਾਨਦਾਰ ਇੱਕ ਚੀਜ਼ ਲੈ ਕੇ ਆਣੀ ਹੈ, ਜ਼ਿਆਦਾ ਖਰਚਾ ਵੀ ਨਹੀਂ ਹੋਏਗਾ ਔਰ ਕਮਾਲ ਹੋ ਜਾਏਗੀ ਔਰ ਕਬਜ਼ ਗਾਇਬ, ਇੱਕਦਮ ਗਾਇਬ। ਅੱਜ ਮੈਂ ਤੁਹਾਨੂੰ ਇੱਕ ਇੱਕ ਟੋਟਕਾ ਵੀ ਦੱਸਾਂਗਾ, ਐਸਾ ਸ਼ਾਨਦਾਰ ਟੋਟਕਾ ਦੱਸਾਂਗਾ ਕਿ ਜੇ ਉਹਨੂੰ ਆਪਣੀ ਜ਼ਿੰਦਗੀ ਦਾ ਤੁਸੀਂ ਅਸੂਲ ਬਣਾ ਲਿਆ ਤੇ ਜ਼ਿੰਦਗੀ 'ਚ ਤੁਹਾਨੂੰ ਕਦੀ ਕਨਸਟੀਪੇਸ਼ਨ ਦੀ ਸਮੱਸਿਆ ਨਹੀਂ ਆਏਗੀ। ਇੰਨਾ ਗਜ਼ਬ ਦਾ ਨੁਸਖਾ ਤੁਹਾਡੇ ਨਾਲ ਸ਼ੇਅਰ ਕਰਾਂਗਾ, ਇੰਨਾ ਇੱਕ ਨੁਸਖਾ ਔਰ ਇੱਕ ਟੋਟਕਾ, ਰਾਈਟ, ਦੋ ਚੀਜ਼ਾਂ। ਲੇਕਿਨ ਉਸ ਤੋਂ ਪਹਿਲਾਂ ਇੱਕ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਜਦੋਂ ਵੀ ਤੁਸੀਂ ਖਾਣਾ ਖਾਓ, ਖਾਣਾ ਹਮੇਸ਼ਾ ਚਬਾ ਚਬਾ ਕੇ ਖਾਓ, ਇੰਨਾ ਚਬਾ ਕੇ ਖਾਓ ਕਿ ਪਾਣੀ ਬਣ ਕੇ ਅੰਦਰ ਆਏ, ਕਿ ਜਦੋਂ ਆਂਤੜੀਆਂ ਦੇ ਅੰਦਰ, ਪੇਟ ਦੇ ਅੰਦਰ ਜਾਏ ਨਾ ਖਾਣਾ, ਤੇ ਪੇਟ ਤੁਹਾਨੂੰ thank you ਕਵੇ ਕਿ ਯਾਰ ਕੀ ਬਾਤ ਹੈ, ਅੱਜ ਤੱਕ ਖਾਣਾ ਪਹਿਲਾਂ ਹੀ ਡਾਈਜੈਸਟ ਹੋ ਗਿਆ ਹੈ, ਡਾਈਜੈਸਟਡ, ਵੈਰੀ ਗੁੱਡ। ਐਸੇ ਤਰੀਕੇ ਦੇ ਨਾਲ ਤੁਸੀਂ ਖਾਣਾ ਖਾਣਾ, ਭਾਵੇਂ ਗਰਾਈ ਵੱਡੀ ਲਓ ਜਾਂ ਛੋਟੀ, ਲੇਕਿਨ ਚਬਾ ਕੇ ਖਾਓ, ਮੋਸਟ ਇੰਪੋਰਟੈਂਟ, ਠੀਕ ਹੈ। ਦੂਸਰਾ, ਫਲਾਂ ਦੇ ਵਿੱਚ ਪਪਈਆ, ਪਪੀਤਾ, ਅਨਾਰ, ਅਮਰੂਦ, ਰਾਈਟ, ਕੇਲਾ, ਇੰਨੀਆਂ ਜ਼ਬਰਦਸਤ ਚੀਜ਼ਾਂ ਹੈ, ਪੱਕਿਆ ਹੋਇਆ ਕੇਲਾ, ਰਾਈਟ, ਜਿਹੜਾ ਕਿ ਕਬਜ਼ ਨੂੰ ਠੀਕ ਕਰਨ ਦੇ ਵਿੱਚ ਤੁਹਾਡੀ ਬੜੀ ਮਦਦ ਕਰਦਾ ਹੈ, ਠੀਕ ਹੈ। ਮੈਂ ਤੁਹਾਨੂੰ ਇੱਕ ਸ਼ਾਨਦਾਰ ਨੁਸਖਾ ਦੱਸਣ ਜਾ ਰਿਹਾ, ਤੁਸੀਂ ਮਾਰਕੀਟ ਤੋਂ ਲੈ ਕੇ ਆਓ ਔਰ ਫਿਰ ਦੇਖੋ ਕਮਾਲ, ਠੀਕ ਹੈ। ਔਰ ਲਓ, ਸਭ ਤੋਂ ਪਹਿਲਾਂ ਨੁਸਖਾ ਹੀ ਦੱਸਦੇ ਹਾਂ, ਟੋਟਕਾ ਬਾਅਦ 'ਚ ਦੱਸਾਂਗਾ, ਠੀਕ ਹੈ। ਬਾਜ਼ਾਰੋਂ ਲੈ ਕੇ ਆਣਾ ਹੈ ਜੀ ਸ਼ਰਬਤ ਬੇਲਗਿਰੀ। ਮੈਂ ਕਿਸੇ ਕੰਪਨੀ ਦੀ ਮਸ਼ਹੂਰੀ ਨਹੀਂ ਕਰ ਰਿਹਾ, ਠੀਕ ਹੈ, ਕਿਸੇ ਵੀ ਕੰਪਨੀ ਦਾ ਲੈ ਕੇ ਆਓ, ਅੱਛੀ ਕੰਪਨੀ ਦਾ ਬੇਲਗਿਰੀ ਦਾ ਸ਼ਰਬਤ, ਠੀਕ ਹੈ। ਸ਼ਰਬਤ ਬੇਲਗਿਰੀ ਲੈ ਕੇ ਆਣਾ ਹੈ ਤੁਸੀਂ ਬਾਜ਼ਾਰੋਂ, ਔਰ ਇੱਕ ਸੌ ਬਤਾਲੀ ਰੁਪਏ ਦਾ ਹੈ, ਅੱਧਾ ਲੀਟਰ, ਪੰਜ ਸੌ ਐਮ ਐਲ, ਠੀਕ ਹੈ। ਮੈਂ ਕਹਿੰਦਾ ਪੂਰਾ ਮਹੀਨਾ ਚੱਲ ਜਾਣਾ ਹੈ, ਲੇਕਿਨ ਤੁਹਾਨੂੰ ਆਰਾਮ ਦੂਜੇ ਤੀਜੇ ਦਿਨ ਤੋਂ ਆ ਜਾਣਾ। ਇੰਨੀ ਜ਼ਬਰਦਸਤ ਚੀਜ਼ ਹੈ। ਲੈਣਾ ਕਿਵੇਂ ਇਹ ਦੱਸਦਾ ਹੈ, ਬੜਾ ਟੇਸਟੀ ਬਾਈ ਗੋਡ। ਮੈਂ ਹੁਣ ਇਹਨੂੰ ਖੋਲ ਕੇ ਇਹਦੇ ਤੁਸੀਂ ਸ਼ਰਬਤ ਬੇਲਗਿਰੀ ਦੇ ਚਾਰ ਚਮਚੇ ਲੈਣੇ ਹੈ ਔਰ ਪਾਣੀ ਲੈਣਾ ਦੋ ਸੌ ਐਮ ਐਲ। ਕਿੰਨਾ? ਦੋ ਸੌ ਐਮ ਐਲ, ਠੀਕ ਹੈ। ਇਹ ਪਾਇਆ ਜੀ ਆਪਾਂ, ਰੱਬ ਭਲਾ ਕਰੇ ਤੁਹਾਡਾ, ਇੱਕ ਚਮਚਾ, ਦੋ ਚਮਚੇ, ਤਿੰਨ ਚਮਚੇ ਔਰ ਚਾਰ ਚਮਚੇ। ਆ ਹਾ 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 ਹਾ, ਕੀ ਬਾਤ ਹੈ, ਕੀ ਬਾਤ ਹੈ। ਮੈਂ ਇਹ ਇਹ ਪਾਣੀ ਜੇ ਤੁਸੀਂ ਗੁਨਗੁਨਾ ਲੈ ਲਿਆ ਨਾ, ਸੋਨੇ ਤੇ ਸੁਹਾਗਾ। ਗੁਨਗੁਨੇ ਪਾਣੀ ਦੇ ਵਿੱਚ ਚਾਰ ਚਮਚੇ, ਮੈਂ ਕਹਿੰਦਾ ਵਾਓ, ਇੱਕ ਤਾਂ ਇਹਨੇ ਕਬਜ਼ ਠੀਕ ਕਰਨੀ ਹੈ ਔਰ ਉੱਪਰੋਂ ਮਿੱਠਾ ਮੂੰਹ, ਕਿਆ ਬਾਤ ਹੈ, ਟੇਸਟ ਇੰਨਾ ਗਜ਼ਬ ਦਾ, ਕਮਾਲ ਹੋ ਜਾਏਗੀ। ਇਹ ਤੁਸੀਂ ਆਪਣਾ ਹਫਤੇ 'ਚ ਚਾਰ ਪੰਜ ਵਾਰ ਡੇਲੀ ਰੂਟੀਨ 'ਚ ਵੀ ਕਰ ਸਕਦੇ ਹੋ, ਕੋਈ ਦਿੱਕਤ ਨਹੀਂ ਹੈਗੀ, ਆਦਤ ਨਹੀਂ ਪਏਗੀ ਇਹਦੀ। ਜਦੋਂ ਤੁਹਾਨੂੰ ਲੱਗੇ ਪੇਟ ਸਾਫ਼ ਹੋਣਾ ਸ਼ੁਰੂ ਹੋ ਗਿਆ, ਬੇਸ਼ੱਕ ਵਿੱਚ ਦੀ ਛੱਡ ਸਕਦੇ ਹੋ, ਕੋਈ ਇਸ਼ੂ ਨਹੀਂ ਹੈ, ਠੀਕ ਹੈ। ਇਹ ਬੇਲਗਿਰੀ ਦਾ ਸ਼ਰਬਤ ਹੈ, ਬਾਜ਼ਾਰੋਂ ਈਜ਼ੀਲੀ ਮਿਲ ਜਾਏਗਾ, ਹਰ ਆਯੁਰਵੈਦਿਕ ਸਟੋਰ, ਹਰ ਪੰਸਾਰੀ ਵਾਲੇ ਕੋਲ ਤੁਹਾਨੂੰ ਆਸਾਨੀ ਨਾਲ ਮਿਲ ਜਾਏਗਾ। ਇਹ ਤਾਂ ਹੈਗੀ ਹੈ ਪਹਿਲੀ ਚੀਜ਼। ਇਹ ਮੈਂ ਕਿਉਂ ਦੱਸ ਰਿਹਾ? ਮੇਰਾ ਕੰਮ ਹੈ ਜੋੜਾਂ ਦੇ ਦਰਦਾਂ ਦਾ, ਮੇਰਾ ਰਿਸਰਚ ਵੀ ਉਸੇ 'ਚ ਹੀ ਹੈ। ਜਦੋਂ ਸਾਡੇ ਕੋਲ ਕੋਈ ਬੰਦਾ ਆਉਂਦਾ ਹੈ ਕਿ ਜੀ ਗੋਡਿਆਂ ਦੇ ਆਪਰੇਸ਼ਨ ਵਾਸਤੇ ਕਹਿ ਹੈ, ਸਰਵਾਈਕਲ ਸਲਿੱਪ ਡਿਸਕ ਹੈ ਜਾਂ ਕੋਈ ਬਹੁਤ ਪੁਰਾਣੀ ਤਕਲੀਫ ਹੈ, ਅਸੀਂ ਜਦੋਂ ਵੀ ਕੋਈ ਖਾਣ ਵਾਲੀ ਮੈਡੀਸਿਨ ਦਿੰਨੇ ਹਾਂ, ਉਦੋਂ ਅਸੀਂ ਸਭ ਤੋਂ ਪਹਿਲਾਂ ਪੁੱਛਦੇ ਹਾਂ ਕਬਜ਼ ਤਾਂ ਨਹੀਂ ਹੈ ਜੀ? ਜੇ ਕਿਸੇ ਨੂੰ ਕਬਜ਼ ਹੈ, ਕਬਜ਼ ਜ਼ਰੂਰ ਠੀਕ ਕਰੋ, ਕਿਉਂਕਿ ਜੇ ਕਬਜ਼ ਠੀਕ ਨਹੀਂ ਹੋਏਗੀ ਨਾ, ਕੋਈ ਦਵਾਈ ਕੰਮ ਨਹੀਂ ਕਰੇਗੀ, ਭਾਵੇਂ ਅਮਰੀਕਾ ਤੋਂ ਲਿਆਓ ਜਿਹੜੀ ਮਰਜ਼ੀ ਦਵਾਈ, ਕਿਤੋਂ ਵੀ ਲਿਆਓ ਤੁਸੀਂ ਦਵਾਈ, ਪੇਟ ਸਾਫ਼ ਹੋਣਾ ਜ਼ਰੂਰੀ ਹੈ, ਠੀਕ ਹੈ। ਤੇ ਇਸ ਕਰਕੇ ਮੈਂ ਤੁਹਾਡੇ ਨਾਲ ਸਭ ਨਾਲ ਸ਼ੇਅਰ ਕੀਤਾ ਕਿ ਜੇ ਬਾਈ ਚਾਂਸ ਕਿਸੇ ਨੂੰ ਜੋੜਾਂ ਦੇ ਦਰਦਾਂ ਦੇ ਰਿਲੇਟਡ ਸਮੱਸਿਆ ਹੈ, ਪੇਟ ਸਾਫ਼ ਜ਼ਰੂਰ ਕਰੋ। ਔਰ ਜੇ ਕੋਈ ਐਸੀ ਸਮੱਸਿਆ ਹੈ ਜਿਹਦਾ ਹੱਲ ਨਹੀਂ ਹੋ ਰਿਹਾ, ਨੀਚੇ ਮੇਰਾ WhatsApp number flash ਹੋ ਰਿਹਾ, ਉਸ ਤੇ ਤੁਸੀਂ ਮੇਰੇ ਨਾਲ ਸਵਾਲ ਵੀ ਕਰ ਸਕਦੇ ਹੋ, ਚੌਵੀ ਘੰਟੇ ਦੇ ਅੰਦਰ ਅੰਦਰ ਜਵਾਬ ਵੀ ਦਊਂਗਾ, ਭਾਵੇਂ ਸਰਵਾਈਕਲ ਹੈ, ਸਲਿੱਪ ਡਿਸਕ ਹੈ ਜਾਂ ਗੋਡਿਆਂ ਦੇ ਆਪਰੇਸ਼ਨ ਵਾਸਤੇ ਕਹਿਤਾ, ਕੁਝ ਵੀ ਹੈ, ਠੀਕ ਹੈ। ਹੁਣ ਇੱਕ ਟੋਟਕਾ ਦੱਸਦਾ ਬੜਾ ਸ਼ਾਨਦਾਰ। ਤੁਸੀਂ ਸਵੇਰੇ ਉੱਠਦੇ ਹੋ ਨਾ, ਰਾਤ ਨੂੰ ਜਿਹੜਾ ਪਾਣੀ ਹੁੰਦਾ ਹੈ, ਭਾਵੇਂ ਉਹ ਤਾਂਬੇ ਦੇ ਜੱਗ 'ਚ ਰੱਖਿਆ ਹੋਇਆ ਹੈ, ਭਾਵੇਂ ਉਹ ਚਾਂਦੀ ਦੇ ਜੱਗ 'ਚ ਰੱਖਿਆ ਹੈ, ਭਾਵੇਂ ਸਟੀਲ ਦੇ ਜੱਗ 'ਚ ਹੈ, ਉਹਨੂੰ ਤੁਸੀਂ ਸਵੇਰੇ ਇੱਕ ਤੋਂ ਦੋ ਗਲਾਸ ਪਾਣੀ ਜਿਹੜਾ ਹੈ ਨਾ, ਉਹ ਖੜੇ ਹੋ ਕੇ ਪੀਣਾ। ਹਾਲਾਂਕਿ ਸਾਡਾ ਜੋੜਾਂ ਦੇ ਦਰਦਾਂ ਦਾ ਕੰਮ ਹੈ, ਅਸੀਂ ਸਭ ਨੂੰ ਕਹਿੰਦੇ ਹਾਂ ਕਿ ਖਾ ਜਿਹੜਾ ਤੁਸੀਂ ਪਾਣੀ ਪੀਣਾ ਉਹ ਬਹਿ ਕੇ ਪੀਣਾ, ਅਸੂਲ ਵੀ ਇਹੀ ਹੈ, ਨਹੀਂ ਤੇ ਗੋਡਿਆਂ 'ਚ ਦਰਦ ਹੋ ਜਾਂਦਾ ਜਾਂ ਫਿਰ ਪੇਟ ਦੀਆਂ ਨਸਾਂ ਕਮਜ਼ੋਰ ਹੋ ਜਾਂਦੀਆਂ। ਲੇਕਿਨ ਸਵੇਰੇ ਇੱਕ ਵਾਰ ਤੁਸੀਂ, ਜੇ ਕਬਜ਼ ਹੈ ਤੇ ਇੱਕ ਵਾਰ ਤੁਸੀਂ ਸਵੇਰੇ ਖਾਲੀ ਪੇਟ ਪਾਣੀ ਇਹ ਵਾਲਾ ਪੀਣਾ ਖੜੇ ਹੋ ਕੇ, ਔਰ ਰਾਤ ਨੂੰ ਦੁੱਧ ਖੜੇ ਹੋ ਕੇ ਪੀਣਾ। ਦੁੱਧ ਤਾਂ ਹਮੇਸ਼ਾ ਖੜੇ ਹੋ ਕੇ ਪੀਣਾ ਚਾਹੀਦਾ, ਬਹਿ ਕੇ ਨਹੀਂ ਪੀਣਾ ਚਾਹੀਦਾ, ਠੀਕ ਹੈ। ਦਿਨ 'ਚ ਤੁਸੀਂ ਪਾਣੀ ਪੀਣਾ, ਬਹਿ ਕੇ ਪੀਓ, ਸਿਰਫ ਇੱਕ ਵਾਰ ਸਵੇਰੇ, ਉਹ ਤੁਹਾਨੂੰ ਦਿੱਕਤ ਨਹੀਂ ਕਰੇਗਾ, ਤੰਗ ਨਹੀਂ ਕਰੇਗਾ, ਠੀਕ ਹੈ। ਔਰ ਰਾਤ ਨੂੰ ਦੁੱਧ ਪੀਣਾ ਗਟਾਗਟ ਖੜੇ ਹੋ ਕੇ, ਫਿਰ ਦੇਖਿਓ ਕਮਾਲ, ਔਰ ਫਿਰ ਦੱਸਿਓ ਕਿ ਤੁਹਾਨੂੰ ਕਨਸਟੀਪੇਸ਼ਨ ਦੀ ਸਮੱਸਿਆ ਹੈ ਵੀ ਕਿ ਨਹੀਂ ਹੈ। ਇੰਨਾ ਗਜ਼ਬ ਦਾ ਹੈ। ਇੱਕ ਪਲੱਸ ਇਹ, ਮਤਲਬ ਫਾਰਮੂਲਾ ਇਹ ਵਾਲਾ ਪਲੱਸ ਇਹ ਵਾਲਾ ਜਿਹੜਾ ਮੈਂ ਟੋਟਕਾ ਦੱਸਿਆ, ਦੋਨਾਂ ਨੂੰ ਕੰਬੀਨੇਸ਼ਨ ਚ ਕਰ ਲਓ, ਤੁਹਾਡੀ ਕਬਜ਼ ਦਾ ਹੱਲ ਹੋ ਗਿਆ। ਇੰਨਾ ਗਜ਼ਬ ਦਾ ਕੰਮ ਹੈ। ਔਰ ਖਾਣਾ ਖਾਣਾ ਚਬਾ ਚਬਾ ਕੇ ਆਰਾਮ ਨਾਲ, ਬਿਨਾਂ ਟੀਵੀ ਦੇਖਿਆ, ਮਜ਼ਾ ਆ ਜਾਏਗਾ, ਜ਼ਿੰਦਗੀਆਂ ਬਦਲ ਜਾਣਗੀਆਂ, ਰਾਈਟ। ਫਿਰ ਵੀ ਕੋਈ ਸਵਾਲ ਹੋਵੇ ਥਾਇਰਾਇਡ ਦੇ ਰਿਲੇਟਡ, ਥਾਇਰਾਇਡ ਦਾ ਸਾਡੇ ਕੋਲ ਬਹੁਤ ਵਧੀਆ ਇੱਕ ਨੁਸਖਾ ਅਸੀਂ ਤਿਆਰ ਕਰ ਲਿਆ, ਮੈਂ ਬਹੁਤ ਜਲਦੀ ਘੋਸ਼ਣਾ ਕਰਨ ਜਾ ਰਿਹਾ, ਮਜ਼ਾ ਆ ਜਾਏਗਾ, ਸਾਰਿਆਂ ਦੀ ਜ਼ਿੰਦਗੀਆਂ ਚੇਂਜ ਹੋ ਜਾਣਗੀਆਂ। ਔਰ ਜੇ ਕੋਈ ਜੋੜਾਂ ਦੇ ਦਰਦਾਂ ਦੇ ਰਿਲੇਟਡ ਕੋਈ ਵੀ ਸਮੱਸਿਆ, ਬੇਸ਼ੱਕ WhatsApp ਕਰਨਾ, ਨੀਚੇ ਜਿਹੜਾ ਨੰਬਰ ਫਲੈਸ਼ ਹੋ ਰਿਹਾ, ਡੈਫੀਨਿਟਲੀ ਮੈਂ ਹੈਲਪ ਕਰਾਂਗਾ। ਔਰ ਇਸ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਣਾ, ਤਾਂ ਕਿ ਸਭ ਦਾ ਭਲਾ ਹੋ ਸਕੇ, ਹਰ ਇਨਸਾਨ ਦਾ ਭਲਾ ਹੋ ਸਕੇ। ਬਹੁਤ ਬਹੁਤ ਸ਼ੁਕਰੀਆ ਇਸ ਵੀਡੀਓ ਨੂੰ ਦੇਖਣ ਵਾਸਤੇ ਔਰ ਸ਼ੇਅਰ ਕਰਨ ਵਾਸਤੇ। Thank you very much. God bless you everyone.